ਪੰਜਾਬ ਪ੍ਰਦੇਸ਼ ਕਾਂਗਰਸ ਇੰਟਕ ਦੇ ਪ੍ਰਧਾਨ ਸੁਰਿੰਦਰ ਕੁਮਾਰ ਸ਼ਰਮਾ ਦੀ ਪ੍ਰਧਾਨਗੀ ਹੇਠ ਅੱਜ ਦਿਹਾਤੀ ਕਾਂਗਰਸ ਦਫ਼ਤਰ ਪੰਜਾਬ ਰੋਡਵੇਜ ਵਰਕਰ ਯੂਨੀਅਨ ਇੰਟਕ ਦੇ ਮੈਂਬਰਾਂ ਦੀ ਚੋਣ ਕਰਵਾਈ ਗਈ। ਇਸ ਮੌਕੇ ਤੇ 129 ਮੈਂਬਰਾਂ ਨੇ ਆਪਣੀਆਂ ਵੋਟਾਂ ਪਾ ਕੇ ਮੰਗਤ ਖਾਨ ਚੰਡੀਗੜ੍ਹ ਨੂੰ ਪੰਜਾਬ ਪ੍ਰਧਾਨ ਇੰਟਕ ਅਤੇ ਜੀਵਨ ਵਰਮਾ ਪਠਾਨਕੋਟ ਜਨਰਲ ਸਕੱਤਰ ਪੰਜਾਬ ਚੁਣਿਆ ਗਿਆ। ਇਸ ਦੌਰਾਨ ਮੌਕੇ ਤੇ ਮੈਂਬਰਾਂ ਨੇ ਪ੍ਰਧਾਨ ਨੂੰ ਸਿਹਰੇ ਅਤੇ ਸਰੋਪੇ ਪਾ ਕੇ ਸਨਮਾਨਿਤ ਕੀਤਾ ਗਿਆ।
ਮੈਂ ਮੰਗਤ ਖਾਨ, ਪ੍ਰਧਾਨ ਪੰਜਾਬ ਰੋਡਵੇਜ ਵਰਕਰ ਯੂਨੀਅਨ ਇੰਟਕ, ਕੈਸ਼ੀਅਰ ਪੰਜਾਬ ਇੰਟਕ। ਅੱਜ ਮੈਂ ਧੰਨਵਾਦੀ ਹਾਂ ਆਪਣੇ ਪੰਜਾਬ ਦੇ ਪ੍ਰਧਾਨ ਸੁਰਿੰਦਰ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਹਨਾਂ ਨੇ ਮਤਲਬ ਜਿਹੜਾ ਹੈਗਾ ਸਾਨੂੰ ਸਾਡੀ ਯੂਨੀਅਨ ਜਿਹੜੀ ਹੈਗੀ ਹੈ ਉਹ ਦੋ ਫਾੜ ਇੱਕ ਫਾੜ ਇੱਕ ਮਤਲਬ ਕਰਨ ਦਾ ਜਿਹੜਾ ਯਤਨ ਕੀਤਾ ਔਰ ਇਹਨਾਂ ਦੇ ਹੁਕਮਾਂ 'ਤੇ ਅਸੀਂ ਪਾਲਣਾ ਕਰਦੇ ਹੋਏ, ਜੋ ਵੀ ਇਹਨਾਂ ਨੇ ਹੁਕਮ ਦਿੱਤੇ ਹੈ ਉਹਨਾਂ ਦੀ ਪਾਲਣਾ ਕਰਦੇ ਹੋਏ ਅੱਜ ਅਸੀਂ ਇੱਥੇ ਪਹੁੰਚੇ ਹਾਂ। ਮੇਰੇ ਨਾਲ ਜਿਹੜੇ ਮੇਰੇ ਸਾਥੀ ਹੈ, ਜਿਹੜੇ ਮੈਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਆ, ਉਹ ਮਤਲਬ ਜਿਹੜੇ ਹੈਗੇ ਇੱਥੇ ਹੁੰਮ ਹੁਮਾ ਕੇ ਪੁੱਜੇ ਆ। ਹਾਲਾਂਕਿ ਪੰਜਾਬ ਰੋਡਵੇਜ ਦੇ ਵਿੱਚ ਸਾਰੇ ਮੁਲਾਜ਼ਮ ਜਿਹੜੇ ਆ ਨਹੀਂ ਸਕਦੇ, ਕਿਉਂਕਿ ਅਸੀਂ ਬੱਸਾਂ ਵੀ ਚਲਾਉਣੀਆਂ ਹੁੰਦੀਆਂ, ਜਿਹੜੀ ਜ਼ਰੂਰੀ ਸਰਵਿਸ ਹੈ, ਬੱਸਾਂ ਵੀ ਚਲਾਉਣੀਆਂ ਹੁੰਦੀਆਂ, ਬੱਸਾਂ ਠੀਕ ਵੀ ਕਰਨੀਆਂ ਹੁੰਦੀਆਂ ਅਤੇ ਪੂਰੇ ਮੁਲਾਜ਼ਮ ਜਿਹੜੇ ਆ ਉਹ ਸਾਰੇ ਨਹੀਂ ਆ ਸਕਦੇ। ਫਿਰ ਵੀ ਮੈਂ ਧੰਨਵਾਦੀ ਹਾਂ, ਬਹੁਤ ਸਾਰੇ ਮੁਲਾਜ਼ਮ ਜਿਹੜੇ ਹੈਗੇ ਆ ਉਹ ਸਾਨੂੰ ਮਤਲਬ ਵੋਟਾਂ ਪਾਉਣ ਵਾਸਤੇ ਇੱਥੇ ਪਹੁੰਚੇ ਆ। ਔਰ ਮੈਂ ਖਾਸ ਤੌਰ 'ਤੇ ਜਿਹੜੇ ਅਬਜ਼ਰਵਰ ਇਹਨਾਂ ਨੇ ਲਾਏ, ਬਹੁਤ ਹੀ ਵਧੀਆ ਬੰਦਿਆਂ ਨੂੰ ਚੁਣ ਕੇ ਅਬਜ਼ਰਵਰ ਲਾਇਆ। ਸਾਡੇ ਸ਼ਨੀ ਕੁਮਾਰ ਜੀ ਜਿਹੜੇ ਪ੍ਰਧਾਨ ਨੇ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ, ਉਹਨਾਂ ਨੂੰ ਇੱਥੇ ਅਬਜ਼ਰਵਰ ਲਾਇਆ ਗਿਆ। ਸਾਡੇ ਬਲਦੇਵ ਰਾਜ ਜੀ ਬੱਤਾ ਜਿਹੜੇ ਆਪਣੇ ਪਟਿਆਲੇ ਤੋਂ ਪ੍ਰਧਾਨ ਨੇ ਔਰ PRTC ਦੇ ਬੜੀ ਦੇਰ ਤੋਂ ਪ੍ਰਧਾਨ ਨੇ ਇਹ, ਇਹਨਾਂ ਨੂੰ ਇੱਥੇ ਅਬਜ਼ਰਵਰ ਲਾਇਆ ਗਿਆ। ਉਹਨਾਂ ਦੇ ਨਾਲ ਰਵਿੰਦਰ ਜੀ ਜਿਹੜੇ ਸਾਡੇ ਹੈਗੇ ਆ ਸਹਾਇਕ ਅਬਜ਼ਰਵਰ ਲਾਇਆ ਗਿਆ। ਇਹਨਾਂ ਨੇ ਬਹੁਤ ਸੁਚੱਜੇ ਢੰਗ ਦੇ ਨਾਲ ਜਿਹੜਾ ਹੈਗਾ ਇਹ ਚੋਣ ਜਿਹੜੀ ਕਰਾਈ ਹੈ। ਜਿਹੜਾ ਸਾਡਾ ਦੂਜਾ ਗਰੁੱਪ ਸੀ ਉਹ ਇੱਥੇ ਚੋਣ 'ਚ ਹਾਜ਼ਰ ਨਹੀਂ ਹੋਇਆ। ਮੈਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਉਹਨਾਂ ਨੂੰ ਆਉਣਾ ਚਾਹੀਦਾ ਸੀਗਾ ਕਿ ਭਾਈ ਜਿਹੜਾ ਮਤਲਬ ਹੈਗਾ ਜੇ ਉਹਨਾਂ ਨੂੰ ਲੋਕ ਚਾਹੁੰਦੇ ਆ, ਜਿਹੜੇ ਮਤਲਬ ਅਸੀਂ ਕਹਿੰਦੇ ਆ ਵੀ ਸਾਡੀ ਪਾਰਟੀ ਚੱਲਣੀ ਚਾਹੀਦੀ ਹੈ। ਜਦੋਂ ਤੋਂ ਮਤਲਬ ਅਸੀਂ ਰੋਡਵੇਜ ਜੁਆਇਨ ਕੀਤੀ ਹੈ, ਅਸੀਂ ਇੰਟਕ ਪਾਰਟੀ ਹੀ ਜੁਆਇਨ ਕੀਤੀ ਹੈ ਔਰ ਅਸੀਂ ਸਿਰੇ ਤੋਂ ਲੈ ਕੇ ਜਦੋਂ ਤੱਕ ਅਸੀਂ ਜੀਂਦੇ ਆ ਇਹੀ ਚਾਹੁੰਦੇ ਹਾਂ ਕਿ ਸਾਡੀ ਇੰਟਕ ਜਿਹੜੀ ਹੈ ਉਹ ਚੜ੍ਹਦੀ ਕਲਾ 'ਚ ਰਹੇ। ਔਰ ਉਸ ਪਰਮਾਤਮਾ ਦੀ ਕਿਰਪਾ ਦੇ ਨਾਲ ਜਿੰਨੀ ਦੇਰ ਹੋ ਗਈ ਵੀ ਸਾਡੀ ਇੰਟਕ ਜਿਹੜੀ ਉਹ ਚੜ੍ਹਦੀ ਕਲਾ 'ਚ ਰਹੀ ਹੈ, ਅਸੀਂ ਇਹਨੂੰ ਢਹਿੰਦੀ ਕਲਾ ਵੱਲ ਜਾਣ ਨਹੀਂ ਦੇਣਾ ਚਾਹੁੰਦੇ। ਔਰ ਨਾ ਹੀ ਮੈਂ ਮਤਲਬ ਇਸ ਗੱਲ ਦਾ ਮੈਨੂੰ ਸੀਗਾ ਕਿ ਮੈਂ ਪ੍ਰਧਾਨ ਬਣਨਾ, ਮੈਂ ਨਹੀਂ ਕਹਿੰਦਾ, ਇਹ ਪ੍ਰਧਾਨ ਜੀ ਗਵਾਹ ਖੜ੍ਹੇ ਨੇ। ਮੈਂ ਇਹਨਾਂ ਨੂੰ ਵੀ ਕਿਹਾ ਸੀਗਾ ਕਿ ਮੈਂ ਪ੍ਰਧਾਨ ਨਹੀਂ ਬਣਨਾ, ਤੁਸੀਂ ਜਿਹਨੂੰ ਮਰਜ਼ੀ ਬਣਾ ਦਿਓ ਪ੍ਰਧਾਨ, ਜਿਹਨੂੰ ਲੋਕ ਚਾਹੁੰਦੇ ਆ ਉਹ ਉਹਨਾਂ ਨੂੰ ਪ੍ਰਧਾਨ ਬਣਾ ਦਿਓ, ਕਿਉਂਕਿ ਪ੍ਰਧਾਨ ਤਾਂ ਲੋਕਾਂ ਨੇ ਬਣਾਉਣਾ, ਜਿਹਨੂੰ ਲੋਕ ਚਾਹੁੰਦੇ ਉਹਨੂੰ ਪ੍ਰਧਾਨ ਬਣਾ ਦਿੰਦੇ ਆ। ਲੇਕਿਨ ਲੋਕ ਫਿਰ ਮੈਨੂੰ ਕਹਿੰਦੇ ਵੀ ਤੁਸੀਂ ਇਹ ਸੇਵਾ ਜਿਹੜੀ ਕਰਨੀ, ਹਾਲਾਂਕਿ ਮੇਰਾ ਕੋਈ ਹੱਕ ਨਹੀਂ ਬਣਦਾ। ਮੈਂ ਬੜੀ ਦੇਰ ਜਿਹੜੀ ਹੈਗੀ ਉਹ ਸੇਵਾ ਕਰੀ ਹੈ। 1983 ਤੋਂ ਮੈਂ ਇਸ ਸੇਵਾ 'ਚ ਆਇਆ, ਇਸ ਸੇਵਾ ਮੈਂ ਕਰਦਾ ਆ ਰਿਹਾ ਔਰ ਮੈਂ ਇਮਾਨਦਾਰੀ ਦੇ ਨਾਲ ਜਿਹੜਾ ਸਾਰਾ ਕੰਮ ਕਰਿਆ ਔਰ ਤਾਂ ਮਤਲਬ ਜਿਹੜੇ ਹੈਗੇ ਲੋਕ ਮੈਨੂੰ ਇਹ ਗੱਲ 'ਤੇ ਚਾਹੁੰਦੇ ਆ ਕਿ ਹੋਰ ਤੁਸੀਂ ਸਾਡੀ ਸੇਵਾ ਕਰਨੀ ਹੈ। ਮੈਂ ਅੱਜ ਵਿਸ਼ਵਾਸ ਦਿਵਾਉਣਾ, ਪ੍ਰਧਾਨ ਜੀ ਨੂੰ ਵੀ ਵਿਸ਼ਵਾਸ ਦਿਵਾਉਣਾ ਔਰ ਮੈਂ ਆਪਣੇ ਲੋਕਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਜਿਹੜੇ ਸਾਡੇ ਕਰਮਚਾਰੀ ਨੇ ਕਿ ਮੈਂ ਦਿਨ ਰਾਤ ਜਿਹੜਾ ਇਹਨਾਂ ਦੀ ਭਲਾਈ ਵਾਸਤੇ ਉਹ ਇੱਕ ਕਰ ਦੂੰਗਾ ਔਰ ਜਿਹੜੀ ਪੰਜਾਬ ਰੋਡਵੇਜ ਵਰਕਰ ਯੂਨੀਅਨ ਇੰਟਕ ਹੈ, ਉਹਨੂੰ ਬੁਲੰਦੀਆਂ 'ਤੇ ਲਿਜਾਣ ਦੀ ਕੋਸ਼ਿਸ਼ ਕਰੂੰਗਾ।
ਮੈਂ ਸੁਰਿੰਦਰ ਸ਼ਰਮਾ, ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਇੰਟਕ। ਸਾਡੀ ਜਿਹੜੀ ਇੰਟਕ, ਜਿਹਦੀ ਸੋਚ ਕਾਂਗਰਸ ਦੇ ਨਾਲ ਆ, ਜਿਹਦੀ ਵਿਚਾਰਧਾਰਾ ਕਾਂਗਰਸ ਦੇ ਨਾਲ ਆ, ਜਿਹਦੀ ਆਈਡੀਓਲੋਜੀ ਕਾਂਗਰਸ ਦੇ ਨਾਲ ਆ, ਸਾਡੇ ਕੋਲ ਪੰਜਾਬ ਦੇ ਵਿੱਚ 189 ਯੂਨੀਅਨਾਂ, ਜਿਹਦੇ ਵਿੱਚੋਂ ਇੱਕ ਪੰਜਾਬ ਰੋਡਵੇਜ ਵਰਕਰ ਯੂਨੀਅਨ ਇੰਟਕ, ਉਹਨਾਂ ਵਿੱਚ ਆਪਸ 'ਚ ਥੋੜ੍ਹਾ ਡਿਸਪਿਊਟ ਸੀ ਕਿ ਉਹ ਦੋ ਪ੍ਰਧਾਨ ਕੁਛ ਆਪਣੇ ਬੰਦੇ ਲੈ ਕੇ ਕੁਛ ਆਪਣੇ ਬਣੇ ਸੀ। ਜਦੋਂ ਮੇਰੇ ਧਿਆਨ ਵਿੱਚ ਆਇਆ ਤੇ ਅਸੀਂ ਉਹਨਾਂ ਦੋਵਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਇਕੱਠਿਆਂ ਕਰਨ ਦੀ ਕੋਸ਼ਿਸ਼ ਕੀਤੀ, ਪਰ ਦੋਵੇਂ ਪਾਰਟੀਆਂ ਆਪਣੇ ਆਪਣੇ ਵਿਚਾਰਾਂ ਦੇ ਉੱਪਰ ਅੜੇ ਰਹੇ ਔਰ ਕੁਝ ਡਾਇਰੀਆਂ ਵੀ ਇਸ਼ੂ ਆਪਣੇ ਤੌਰ 'ਤੇ ਕਰਦੇ ਰਹੇ। ਪਰ ਪੰਜਾਬ ਇੰਟਕ ਦੇ ਸੀਨੀਅਰ ਲੀਡਰਾਂ ਨੇ, ਪੰਜਾਬ ਇੰਟਕ ਦੀ ਕਮੇਟੀ ਨੇ ਇਸ ਗੱਲ ਦਾ ਜਿਹੜਾ ਵਾ ਉਹਦਾ ਚੰਗੀ ਤਰ੍ਹਾਂ, ਮਤਲਬ ਬਹੁਤ ਗੰਭੀਰਤਾ ਦੇ ਨਾਲ ਨੋਟਿਸ ਲਿਆ ਔਰ ਫਿਰ ਉਹਨਾਂ ਦਾ ਚੋਣ ਕਰਾਉਣ ਦਾ ਫੈਸਲਾ ਲਿਆ। ਅੱਜ ਉਹ ਚੋਣ ਦੀ ਡੇਟ, ਪਹਿਲਾਂ ਅਸੀਂ ਨੋਟਿਸ ਕੱਢਿਆ ਵੀ 9 ਤਰੀਕ ਤੱਕ ਜਿਹੜੀਆਂ ਆਪਣੀਆਂ ਆਪਣੀਆਂ ਐਪਲੀਕੇਸ਼ਨਾਂ ਜਿਹੜੀਆਂ ਵਾ ਉਹ ਦੇ ਦਿਓ ਅਤੇ ਉਸ ਤੋਂ ਬਾਅਦ ਚੋਣ ਕਰਾਈ ਜਾਊਗੀ। ਪਰ ਸਿਰਫ ਜਿਹੜੀ ਐਪਲੀਕੇਸ਼ਨ ਹੈ ਮੰਗਤ ਖਾਨ ਦੀ ਅਤੇ ਜੀਵਨ ਕੁਮਾਰ ਦੀ ਆਈ ਆ। ਮੰਗਤ ਖਾਨ ਦੀ ਪ੍ਰਧਾਨਗੀ ਦੇ ਤੌਰ 'ਤੇ ਅਤੇ ਜੀਵਨ ਵਰਮਾ ਦੀ ਜਿਹੜੀ ਆ ਉਹ ਜਨਰਲ ਸੈਕਟਰੀ ਦੇ ਤੌਰ 'ਤੇ। ਅੱਜ ਬੜੇ ਅਮਨ ਅਮਾਨ ਦੇ ਨਾਲ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਅੱਜ ਵੋਟਾਂ ਪਈਆਂ, ਜਿਹਦੇ ਵਿੱਚ ਪੰਜਾਬ ਰੋਡਵੇਜ ਦੇ ਮੌਜੂਦਾ ਮੁਲਾਜ਼ਮ, ਰਿਟਾਇਰ ਵਾਲੇ, ਰਿਟਾਇਰ ਨਹੀਂ, ਭਾਵੇਂ ਉਹ ਮੈਂਬਰ ਵੀ ਆ ਇੰਟਕ ਦੇ, ਪਰ ਜਿਹੜੇ ਮੌਜੂਦਾ ਮੁਲਾਜ਼ਮ ਆ ਉਹਨਾਂ ਦੀਆਂ ਵੋਟਾਂ ਪਵਾਈਆਂ ਗਈਆਂ, ਜਿਹਦੇ ਵਿੱਚ 129 ਵੋਟਾਂ ਜਿਹੜੀਆਂ ਵਾ ਉਹ ਟੋਟਲ ਪਈਆਂ ਔਰ 129 ਦੀਆਂ 29 ਜਿਹੜੀਆਂ ਵਾ ਇੱਕ ਉਹ ਮੰਗਤ ਖਾਨ ਜੀ ਨੂੰ ਅਤੇ ਜਨਰਲ ਸਕੱਤਰ ਜੀਵਨ ਵਰਮਾ ਜੀ ਨੂੰ ਪਈਆਂ ਔਰ ਅਬਜ਼ਰਵਰਾਂ ਨੇ ਉਹਨਾਂ ਦਾ ਜਿਹੜਾ ਉਹ ਡਿਕਲੇਅਰ ਕੀਤਾ ਕਿ ਇਹ ਅੱਜ ਜਿਹੜੇ ਆ ਦੋਵੇਂ ਜਣੇ ਚੁਣੇ ਗਏ ਆ। ਬਾਕੀ ਬਾਡੀ ਜਿਹੜੀ ਆ ਇਹ ਆਪਣੇ ਜਿਹੜੇ ਹਾਊਸ ਦੇ ਵੱਖ-ਵੱਖ ਡਿਪੂਆਂ ਦੇ ਪ੍ਰਧਾਨਾਂ ਦੇ ਨਾਲ ਜਾਂ ਮੈਂਬਰਾਂ ਦੇ ਨਾਲ ਸਲਾਹ ਕਰਕੇ ਤੇ ਬਾਕੀ ਬਾਡੀ ਬਣਾਉਣ ਦਾ ਇਹਨਾਂ ਨੂੰ ਜਿਹੜਾ ਅਖਤਿਆਰ ਦਿੱਤਾ ਗਿਆ। ਤੇ ਮੈਂ ਇਸ ਸੰਬੰਧ ਦੇ ਵਿੱਚ ਮੈਂ ਸ਼੍ਰੀ ਮੰਗਤ ਖਾਨ ਜੀ ਨੂੰ ਸਪੈਸ਼ਲ ਤੌਰ ਤੇ ਵਧਾਈ ਦਿੰਦਾ ਕਿ ਇਹ ਸਾਡੇ ਬੜੇ ਜੁਝਾਰੂ ਲੀਡਰ ਆ, ਪਹਿਲਾਂ ਵੀ ਪੰਜਾਬ ਰੋਡਵੇਜ ਦੇ ਪ੍ਰਧਾਨ ਸੀ ਔਰ ਪੰਜਾਬ ਇੰਟਕ ਦੇ ਕੈਸ਼ੀਅਰ ਵੀ ਨੇ ਔਰ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਰਿਟਾਇਰਮੈਂਟ ਤੋਂ ਬਾਅਦ ਵੀ ਮੌਜੂਦਾ ਮੁਲਾਜ਼ਮ ਜਿਹੜੇ ਆ, ਉਹ ਇਹਨਾਂ ਨੂੰ ਆਪਣਾ ਪ੍ਰਧਾਨ ਬਣਾਉਣਾ ਚਾਹੁੰਦੇ ਆ, ਉਹ ਉਹਨੂੰ ਹੀ ਬਣਾਉਂਦੇ ਆ, ਕਿਉਂਕਿ ਇੱਕ ਸੰਘਰਸ਼ਸ਼ੀਲ ਆ, ਇਹ ਉਹਨਾਂ ਦੀ ਲੜਾਈ ਲੜਦੇ ਰਹੇ ਆ। ਉਹਨਾਂ ਦੇ ਨਾਲ ਜੀਵਨ ਵਰਮਾ ਜੀ, ਉਹਨਾਂ ਨੂੰ ਜਨਰਲ ਸੈਕਟਰੀ ਬਣਾਇਆ ਵਾ। ਔਰ ਮੈਂ ਜਿਹੜੇ ਦੂਜੇ ਸਾਥੀ ਆ ਜਿਹੜੇ ਨਹੀਂ ਆਏ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰੂੰਗਾ ਵੀ ਉਹ ਇਹਨਾਂ ਦਾ ਪੂਰਾ ਜਿਹੜਾ ਵਾ ਉਹ ਸਮਰਥਨ ਕਰਨ, ਤਾਂ ਕਿ ਜਿਹੜੀ ਇੰਟਕ ਆ ਦਿਨ ਦੁੱਗਣੀ ਚਾਰ ਚੌਗਣੀ ਜਿਹੜੀ ਤਰੱਕੀ ਕਰੇ। ਧੰਨਵਾਦ, ਜੈ ਹਿੰਦ।